ਦੋਸਤੋ, ਕਬਜ਼ ਤੋਂ ਮੈਂ ਬਹੁਤ ਵਾਰ ਬਹੁਤ ਨੁਸਖੇ ਦੱਸੇ ਨੇ। ਹੁਣ ਕਈ ਲੋਕਾਂ ਨੂੰ ਜਿਨ੍ਹਾਂ ਨੂੰ ਲੱਗਦਾ ਵੀ ਯਾਰ ਅੰਦਰ ਬਹੁਤ ਗੰਦਗੀ ਜੰਮੀ ਹੋਈ ਆ, ਗੰਦਾ ਹੋ ਗਿਆ, ਤਾਂ ਉਹ ਕੀ ਕਰਨ? ਕੌੜਤੁੰਬਾ ਲੈ ਲਓ 50 ਗ੍ਰਾਮ, ਸੁੱਕਾ ਕੌੜਤੁੰਬਾ ਪੰਸਾਰੀ ਤੋਂ ਮਿਲ ਜਾਂਦਾ, ਉਹਦੇ ਬੀਜ ਕੱਢ ਦੇਣੇ ਨੇ ਬਾਹਰ, ਬੀਜ ਨਹੀਂ ਲੈਣੇ ਆਪਾਂ ਨੇ, ਉਹਦੇ ਵਿੱਚ ਬੀਜ ਹੁੰਦੇ ਨੇ, ਜਦੋਂ ਲਿਆਉਂਗੇ ਨਾ ਸੁੱਕੇ ਹੁੰਦੇ ਨੇ ਕੌੜਤੁੰਬੇ, ਖੜਕਦੇ ਜੋ 'ਚ ਬੀਜ ਹੁੰਦੇ ਨੇ, ਬੀਜ ਬਾਹਰ ਕੱਢ ਦੇਣੇ ਨੇ। ਕੌੜਤੁੰਬਾ ਲੈ ਲੈਣਾ, ਗੁਲਾਬ ਦੇ ਫੁੱਲ ਲੈ ਲੈਣੇ ਨੇ 50 ਗ੍ਰਾਮ, 50-50 ਗ੍ਰਾਮ ਦੋ ਚੀਜ਼ਾਂ ਲੈ ਲਈਆਂ। 150 ਗ੍ਰਾਮ ਇਹਦੇ 'ਚ ਜੰਗ ਹਰੜ, ਜੰਗ ਹਰੜ ਨੂੰ ਇੱਕ ਚਮਚ ਘੀ ਦਾ ਪਾ ਕੇ ਕੜਾਹੀ 'ਚ ਪਾ ਕੇ ਭੁੰਨ ਲਓ, ਫੁੱਲ ਜੂਗੀ। ਫਿਰ ਇਹਨਾਂ ਤਿੰਨਾਂ ਚੀਜ਼ਾਂ ਦਾ ਪਾਊਡਰ ਬਣਾ ਲਓ। ਪਾਊਡਰ ਬਣਾਉਣ ਤੋਂ ਬਾਅਦ ਜਿਨ੍ਹਾਂ ਨੂੰ ਲੱਗਦਾ ਵੀ ਟੇਸਟ ਥੋੜ੍ਹਾ ਜਿਹਾ ਕੌੜਾ, ਇਹਦੇ 'ਚ 100 ਗ੍ਰਾਮ ਮਿਸ਼ਰੀ ਵੀ ਪਾ ਸਕਦੇ ਹੋ ਤੁਸੀਂ ਧਾਗੇ ਵਾਲੀ। ਇਹਦਾ ਇੱਕ ਚਮਚ ਛੋਟਾ ਜਦੋਂ ਲਾਓਗੇ ਰਾਤ ਨੂੰ, ਤੁਸੀਂ ਦੇਖੋਗੇ ਜਿਹੜਾ ਸਾਲੋਂ ਸਾਲ ਤੋਂ ਜੰਮਿਆ ਹੋਇਆ ਮਲ ਅੰਦਰ ਗੰਦਗੀ ਆ, ਉਹ ਬਾਹਰ ਆਉਣੀ ਸ਼ੁਰੂ ਹੋ ਜੂਗੀ। ਕਈ ਵਾਰ ਬਹੁਤ ਸਮੈਲ ਵੀ ਆਊਗੀ ਤੁਹਾਨੂੰ ਮਲ ਚੋਂ, ਕਿਉਂਕਿ ਅੰਦਰ ਜੰਮਿਆ ਹੋਇਆ ਉਹ ਇਹਨੇ ਖੁਰਚ ਖੁਰਚ ਕੇ ਨਾ ਅੰਦਰੋਂ ਬਾਹਰ ਕੱਢਣਾ ਸ਼ੁਰੂ ਕਰ ਦੂਗਾ। ਬਹੁਤ ਵਧੀਆ ਨੁਸਖਾ ਦੋਸਤੋ ਇਹ।